ਵੀਡੀਓ ਸਕਿੱਪ ਨਾ ਕਰਿਓ, ਇਹ ਵੀਡੀਓ ਸਾਰੀ ਦੇਖ ਕੇ ਜਾਇਓ। ਇਹ ਅਸਲ ਪਿੰਡ ਦੀ ਜ਼ਿੰਦਗੀ ਹੈ। ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ, ਅੱਜ ਦੇ ਵਲੌਗ 'ਚ। ਤੇ ਅੱਜ ਦਾ ਵਲੌਗ ਸਵੇਰ ਤੋਂ ਲੈ ਕੇ ਤੇ ਸ਼ਾਮ ਤੱਕ ਪਿੰਡ 'ਚ ਹੀ ਆਪਾਂ, ਜੁੜੇ ਰਹੋ। ਸਵੇਰ ਦਾ ਟਾਈਮ ਹੋ ਗਿਆ ਤੇ ਅੱਜ ਸੂਰਜ ਤਾਂ ਨਹੀਂ ਨਿਕਲਾ, ਪਰ ਆਇਓ ਦੋਸਤੋ, ਚਾਹ ਪੀ ਰਹੇ ਆਪਾਂ, ਚਾਹ ਪੀਂਦੇ ਹਾਂ ਤੇ ਕਰਦੇ ਹਾਂ ਨਾਲ ਨਾਲ ਵਲੌਗ ਸ਼ੁਰੂ, ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਤੇ ਅੱਜ ਆਪਾਂ ਘਰੇ ਹੀ ਆ ਤੇ ਸੂਰਜ ਨਹੀਂ ਨਿਕਲਾ ਤੇ ਸਵੇਰ ਦਾ ਟਾਈਮ ਆ ਤੇ ਅੱਜ ਧੁੱਪ ਧੁੱਪ ਨਿਕਲੀ ਨਹੀਂ, ਬਸ ਐਂ ਹੀ ਆ, ਬੱਦਲ ਜਿਹੇ ਹੈਗੇ ਆ। ਤੇ ਜੋ ਟਾਈਮ ਆ ਤੇ ਠੰਡ ਬੜੀ ਆ ਤੇ ਆਪਾਂ ਬਾਲਣੇ ਆ ਅੱਗ ਵਾਲਾ ਧੂੰਆਂ ਤੇ ਬਾਹਰ ਅੱਗ ਸੇਕਣੇ ਆ। ਧੂੰਆਂ ਬਾਲ ਕੇ ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ ਤੇ ਤੁਹਾਨੂੰ ਦਿਖਾਣੇ ਆ। ਮਾਚਿਸ ਲੈ ਲਈਏ ਤੇ ਚੱਲ ਕੇ ਅੱਗ ਬਾਲਣੇ ਆ। ਸਵੇਰ ਸਵੇਰ ਦਾ ਟਾਈਮ ਆ ਤੇ ਤੁਸੀਂ ਚੈੱਕ ਕਰੋ ਆਪਣਾ ਵਲੌਗ। ਅਸਲ ਪਿੰਡਾਂ ਦੀ ਜੂਨ ਹੁੰਦੀ ਆ। ਤੇ ਅੱਜ ਅਸਮਾਨ ਤੇ ਧੁੱਪ ਵੀ ਨਹੀਂ ਨਿਕਲੀ। ਵੈਸੇ ਨਾ ਪਿੰਡਾਂ ਦਾ ਆਨੰਦ ਹੀ ਵੱਖਰਾ, ਚਾਹ ਹੋ ਜਾਂਦਾ, ਸਵਾਦ ਹੀ ਆ ਜਾਂਦਾ, ਸਵਾਦ ਹੀ ਆ ਜਾਂਦਾ ਚਾਹ ਪੀ ਕੇ ਸਵੇਰੇ ਸਵੇਰੇ। ਇੱਥੇ ਪਹਿਲਾਂ ਆਪਾਂ ਕੁੱਕੜੀਆਂ ਰੱਖੀ ਰੱਖੀਆਂ ਸੀ, ਡੰਗਰ, ਹੁਣ ਆਪਾਂ ਨਹੀਂ ਰੱਖੇ ਹੋਏ ਕਿਉਂਕਿ ਆਪਣਾ ਕੋਈ ਕਰਨ ਵਾਲਾ ਨਹੀਂ, ਪੱਠੇ ਪਾਉਣ ਵਾਲਾ ਨਹੀਂ ਕੋਈ, ਕੁੱਕੜੀਆਂ ਨੂੰ ਦੇਖਣ ਵਾਲਾ ਹੈ ਨਹੀਂ ਸੀ ਕੋਈ। ਮੈਂ ਤਾਂ ਜੌਬ ਤੇ ਚਲਾ ਜਾਂਦਾ ਸੀ, ਹੁਣ ਜੌਬ ਵੀ ਛੱਡਤੀ। ਹੁਣ ਵੇਖਾਂਗੇ, ਰੱਖਾਂਗੇ, ਐਤਕੀ ਨਹੀਂ, ਅਗਲੀ ਸਰਦੀ ਖਰੀ ਦੇਖਾਂਗੇ, ਕੁੱਕੜੀਆਂ ਰੱਖਦੇ ਹਾਂ ਫਿਰ। ਤੇ ਵਲੌਗ ਦੇ ਵਿੱਚ ਤੁਸੀਂ ਆਪਣੀ ਡੇਲੀ ਰੂਟੀਨ ਦੇਖ ਕੇ ਜਾਣਾ, ਤੁਸੀਂ ਕਿਤੇ ਜਾਣਾ ਨਹੀਂ। ਤੇ ਚੈੱਕ ਕਰੋ, ਚਾਹ ਪੀਣ ਦਾ ਨਜ਼ਾਰਾ ਹੀ ਵੱਖਰਾ ਪਿੰਡਾਂ 'ਚ। ਪਰ ਪਿੰਡਾਂ ਵਾਲੇ ਹੁਣ ਸ਼ਹਿਰਾਂ ਨੂੰ ਚੱਲੇ ਆ, ਪਤਾ ਨਹੀਂ ਕਿਉਂ। ਪਰ ਸ਼ਹਿਰਾਂ 'ਚ ਕੀ ਆ? ਸ਼ਹਿਰਾਂ 'ਚ ਆਹ ਜ਼ਿੰਦਗੀ ਨਹੀਂ। ਸ਼ਹਿਰਾਂ 'ਚ ਸਵੇਰੇ ਉੱਠੋ, ਜੌਬ ਤੇ ਜਾਓ ਜੀ, ਬੱਚਿਆਂ ਨੂੰ ਸਕੂਲੇ ਛੱਡੋ, ਇਹ ਕਰੋ, ਉਹ ਕਰੋ, ਉਹ ਸਾਰੀ ਮੈਨੂੰ ਨਾ ਬਿਜ਼ੀ ਲਾਈਫ ਲੱਗਦੀ ਹੈ। ਤੇ ਪਿੰਡਾਂ 'ਚ ਇੱਥੇ ਸਵੇਰੇ ਆਪਾਂ ਉੱਠੀ ਦਾ ਟਾਈਮ ਨਾਲ, ਆਪਦਾ ਦੇਖੀ ਦਾ, ਬੱਚਿਆਂ ਨੂੰ ਸਕੂਲੇ ਤਾਂ ਛੱਡਣ ਜਾਈਦਾ, ਪਰ ਜੌਬ ਜੂਬ ਤੇ ਨਹੀਂ ਜਾਣਾ ਹੁੰਦਾ, ਆਪਾਂ ਘਰ ਹੀ ਰਹਿਣਾ ਹੁੰਦਾ। ਤੇ ਬਾਕੀ ਵਲੌਗ ਨਾਲ ਜੁੜੇ ਰਹੋ, ਅੱਗੇ ਅੱਗੇ ਹੋਰ ਵੀ ਤੁਹਾਨੂੰ ਵਲੌਗ ਦਿਖਾਉਣੇ ਆ। ਤੇ ਆਪਾਂ ਪੀ ਲਈਏ ਚਾਹ। ਇੱਥੇ ਅੱਗ ਵੀ ਬਾਲਦੇ ਆ, ਹੁਣੇ ਅੱਗ ਬਾਲਦੇ ਆ ਬਸ ਆ ਚਾਹ ਪੀ ਕੇ। ਤੇ ਠੰਡ ਬਹੁਤ ਕਾਫੀ ਆ ਅੱਜ, ਠੰਡ ਬਹੁਤ ਪੈ ਰਹੀ ਆ। ਤੇ ਅੱਗ ਬਾਲ ਕੇ ਤੇ ਤੁਹਾਨੂੰ ਦਿਖਾਣੇ ਆ ਤੇ ਨਾਲ ਨਾਲ ਆਪਾਂ ਗੱਲਾਂ ਕਰਾਂਗੇ ਵਲੌਗ 'ਚ ਤੇ ਨਾਲ ਆਪਾਂ ਅੱਗ ਸੇਕਾਂਗੇ। ਅੱਗ ਵਾਸਤੇ ਥੋੜ੍ਹਾ ਜਿਹਾ ਬਾਲਣ ਲੈ ਕੇ ਆਉਣੇ ਆ, ਚੱਲ। ਤੇ ਥੋੜ੍ਹਾ ਜਿਹਾ ਅੱਗ ਵਾਸਤੇ ਬਾਲਣ ਲੈਂਦੇ ਆ, ਅੱਗ ਬਾਲਦੇ ਆ ਆਪਾਂ। ਜੁੜੇ ਰਹੋ ਆਪਣੀ ਵੀਡੀਓ ਨਾਲ। ਤੇ ਕੁੱਤਾ ਵੇਖ ਬੈਂਚ ਤੇ ਵੇਖ ਰਿਹਾ ਆਪਾਂ ਨੂੰ। ਤੇ ਅੱਗ ਬਾਲਦੇ ਆ।
ਆਹ ਹੁੰਦੀ ਪਿੰਡਾਂ ਦੀ ਜ਼ਿੰਦਗੀ। ਇੱਥੇ ਸਵੇਰੇ ਸਵੇਰੇ ਚਿੜੀਆਂ ਵੀ ਟੋਕਦੀਆਂ ਨੇ, ਪਰ ਚਿੜੀਆਂ ਤਾਂ ਹੁਣ ਰਹਿ ਨਹੀਂ ਗਈਆਂ। ਉੱਥੋਂ ਚੱਕ ਕੇ ਉੱਥੇ ਲੈ ਚੱਲਦੇ, ਉੱਥੇ ਬਾਲਾਂਗੇ। ਤੇ ਦਿਖਾ ਰਿਹਾ ਤੁਹਾਨੂੰ ਪਿੰਡਾਂ 'ਚ ਕੀ ਹੁੰਦਾ ਹੈ, ਪਿੰਡਾਂ 'ਚ ਕਿਸ ਤਰ੍ਹਾਂ ਅੱਗ ਬਾਲਦੇ ਨੇ, ਪਿੰਡਾਂ 'ਚ ਕਿਸ ਤਰ੍ਹਾਂ ਰਹਿਣ ਸਹਿਣ ਹੁੰਦਾ ਹੈ। ਆਹ ਹੁੰਦੀ ਹੈ ਪੇਂਡੂ ਲਾਈਫ, ਚੈੱਕ ਕਰੋ। ਇੱਧਰ ਪਿਆ ਬਾਲਣ, ਉਹ ਪਿੱਛੇ, ਉੱਥੋਂ ਚੱਕਣਾ ਪੈਣਾ ਸੁੱਕਾ ਬਾਲਣ। ਤੇ ਚੱਕਦੇ ਆਂ ਸੁੱਕਾ ਬਾਲਣ ਇੱਥੋਂ। ਚੱਲ اینا ਕੁ ਬੜਾ ਹੈ। ਫੇਰ ਉਹਤੋਂ ਬਾਅਦ ਆਪਾਂ ਪਿੰਡ ਵੀ ਜਾਣਾ ਕਟਿੰਗ ਕਰਾਉਣ, ਤੇ ਕਟਿੰਗ ਕਰਾ ਕੇ ਵੀ ਆਉਣੀ, ਆਪਾਂ ਪਿੰਡ ਜਾਣਾ ਇਹਤੋਂ ਬਾਅਦ। ਇਹ ਪੇਂਡੂ ਲਾਈਫ, ਨੈਚੁਰਲ ਲਾਈਫ। ਵੇਖੋ, ਅੱਗ ਬਾਲੀ ਦੀ ਆ, ਧੂੰਆਂ ਸੇਕੀ ਦਾ ਜਦੋਂ ਠੰਡ ਜ਼ਿਆਦਾ ਪੈਂਦੀ ਆ ਤਾਂ। ਚੈੱਕ ਕਰੋ, ਪਿੱਛੇ ਅੱਗ ਬਾਲੀ ਖੜੇ ਆਪਾਂ, ਦਿਖ ਰਹੀ ਹੈ ਕੈਮਰੇ 'ਚ, ਚੈੱਕ ਕਰੋ। ਅੱਗ ਬਾਲੀ ਖੜੇ ਆ ਪਿੱਛੇ, ਧੂੰਆਂ ਸੇਕੀ ਜਾਂਦੇ ਆ, ਨਜ਼ਾਰਾ ਆਈ ਜਾਂਦਾ। ਤੇ ਜੁੜੇ ਰਹੋ ਆਪਣੀ ਵੀਡੀਓ ਨੂੰ ਐਂਡ ਤੱਕ ਦੇਖ ਕੇ ਜਾਣਾ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਵੀਡੀਓ ਨੂੰ ਕਰ ਦੇਣਾ ਲਾਈਕ, ਕਰ ਦੇਣਾ ਸ਼ੇਅਰ। ਕਣਕ ਨੂੰ ਗੇੜਾ ਮਾਰ ਕੇ ਆਣੇ ਆ ਤੇ ਕਣਕ ਦੇਖ ਕੇ ਆਣੇ ਆ ਵੀ ਪਾਣੀ ਪੂਣੀ ਲਾਣ ਵਾਲਾ ਆ, ਖਾਦ ਖੂਦ ਪਾਣ ਵਾਲੀ ਤਾਂ ਨਹੀਂ ਹੋਈ ਖੜੀ। ਚੈੱਕ ਕਰ ਦੇਖਣੇ ਆ ਕਣਕ ਵੀ ਕਣਕ ਕਿਵੇਂ ਹੋਈ ਖੜੀ ਆ, ਪਾਣੀ ਪੂਣੀ ਲਾਣ ਵਾਲਾ ਤਾਂ ਨਹੀਂ, ਖਾਦ ਖੂਦ ਪਾਣ ਵਾਲੀ ਤਾਂ ਨਹੀਂ ਹੋਈ ਪਈ। ਨਹੀਂ, ਕਣਕ ਤਾਂ ਠੀਕ ਹੀ ਖੜੀ ਆ, ਮਤਲਬ ਖਾਦ ਖੂਦ ਪਾਈ ਹੋਈ ਆ, ਪਾਣੀ ਪੂਣੀ ਲੱਗਾ ਹੋਇਆ, ਪਰ ਗੇੜਾ ਮਾਰਨਾ ਆਪਣਾ ਫਰਜ਼ ਆ, ਗੇੜਾ ਮਾਰਨਾ ਚਾਹੀਦਾ ਹੈ, ਕਿਉਂਕਿ ਆਪਣੀ ਰੋਜੀ ਰੋਟੀ ਇਹਨਾਂ ਦੇ ਸਹਾਰੇ ਤੇ ਹੁੰਦੀ ਹੈ ਤੇ ਆਪਣੀ ਰੋਜੀ ਰੋਟੀ ਆ। ਤੇ ਪੇਂਡੂ ਲਾਈਫ ਆ ਹੁੰਦੀ ਮਿੱਤਰੋ, ਚੈੱਕ ਕਰੋ ਵਲੌਗ ਤੁਸੀਂ, ਪੇਂਡੂ ਲਾਈਫ ਆਪਣੀ ਆਹ ਈ ਆ। ਕਣਕਾਂ ਨੂੰ ਗੇੜਾ ਮਾਰ ਛੱਡਿਆ, ਖੇਤਾਂ 'ਚ ਗੇੜਾ ਮਾਰ ਛੱਡਿਆ। ਹਾਂ, ਵਧੀਆ ਲਾਈਫ ਆ ਪੇਂਡੂ। ਤੇ ਆ ਇੱਧਰ ਆਪਣੀ ਕਣਕ ਆਲੀ ਚੈੱਕ ਕਰੋ। ਪਿੰਡ ਵਿਖਾ ਦਿੰਨੇ ਆਂ, ਧੁੱਪ ਤਾਂ ਨਿਕਲੀ ਨਹੀਂ, ਵੇਖੋ ਅੱਜ ਬੱਦਲ ਹੀ ਛਾਏ ਹੋਏ ਨੇ ਸਾਰੇ। ਆਨੇ ਅੱਜ ਸਾਨੂੰ ਆਪਾਂ ਨੂੰ ਗਾਣਾ ਸੁਣਾਵੇ ਤਾਂ ਗਾਣਾ ਸੁਣਾ ਦੇ, ਸੁਣਾ ਗਾਣਾ।
ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ। ਛੋਟੇ ਛੋਟੇ ਜਵਾਕ ਵੀ ਸਿੱਧੂ ਮੂਸੇਵਾਲੇ ਦੇ ਫੈਨ ਨੇ ਤੇ ਆਪਣਾ ਵੀ ਅਰਮਾਨ ਫੈਨ ਹੈ ਸਿੱਧੂ ਮੂਸੇਵਾਲੇ ਦਾ ਨਾ। ਆਪਾਂ ਚੱਲਾਂਗੇ, ਠੀਕ ਹੈ, ਉੱਥੇ।
ਬਾਈ ਮੁਕਤਸਰ ਨੂੰ ਵੇਖ ਕੇ ਆਵਾਂਗੇ, ਉਹਨਾਂ ਦੇ ਘਰੇ ਚੱਲਾਂਗੇ। ਹੈਂ? ਬਸ ਅੰਦਰ ਹੀ ਆ, ਹੁਣ ਤਾਂ ਠੰਡ ਬੜੀ ਹੈ ਤੇ ਅੰਦਰ ਹੀ ਪਏ ਰਹੀਦਾ ਆਪਾਂ ਰਜਾਈਆਂ 'ਚ। ਤੇ ਦੋਸਤੋ, ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਬਸ ਹੁਣ ਤਾਂ ਰੂਮ 'ਚ ਹੀ ਆ, ਠੰਡ ਬਹੁਤ ਹੈ ਬਾਹਰ ਤੇ ਹੁਣ ਆਪਾਂ ਪਿੰਡ ਵੀ ਜਾਣਾ ਹੈ। ਹੁਣ ਆਪਾਂ ਚੱਲਦੇ ਆਂ ਪਿੰਡ ਤੇ ਪਿੰਡ ਜਾ ਕੇ ਵਾਲ ਵੂਲ ਕਰਾਣੇ ਆ ਕਟਿੰਗ ਤੇ ਆਹ ਦਾੜ੍ਹੀ ਦੂੜੀ ਸਾਰਾ ਕਟਿੰਗ ਕਰਾਣੇ ਆ ਤੇ ਤੁਹਾਨੂੰ ਵਿਖਾਵਾਂਗੇ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਤੇ ਚਲੋ ਫਿਰ ਆਪਾਂ ਚੱਲਦੇ ਆਂ ਹੁਣ। ਆਪਾਂ ਚੱਲਦੇ ਆਂ ਪੈਦਲ ਤੁਰ ਕੇ ਤੇ ਬਸ ਨੇੜੇ ਹੀ ਆ, ਕਿਲੋਮੀਟਰ ਆ ਪਿੰਡ, ਤੇ ਪਿੰਡ ਜਾ ਕੇ ਫਿਰ ਤੁਹਾਨੂੰ ਦਿਖਾਣੇ ਆ। ਜੁੜੇ ਰਹੋ ਵੀਡੀਓ ਦੇ ਨਾਲ। ਤੇ ਦੋਸਤੋ, ਹੁਣ ਆਪਾਂ ਅੱਧਾ ਪੰਧ ਪਹੁੰਚ ਆਏ ਆਂ, ਮਤਲਬ ਅੱਧਾ ਕਿਲੋਮੀਟਰ ਪਹੁੰਚ ਆਏ ਆਂ ਘਰ ਤੋਂ ਤੁਰ ਕੇ, ਤੇ ਬਸ ਥੋੜ੍ਹਾ ਜਿਹਾ ਹੋਰ ਅੱਗੇ ਰਹਿ ਗਿਆ। ਆਹ ਵੇਖੋ, ਸਾਹਮਣੇ ਪਿੰਡ ਦਿਖੀ ਜਾਂਦਾ ਤੇ ਇੱਧਰ ਆਪਣਾ ਘਰ ਆ, ਆਹ ਪਿੱਛੇ ਆਪਣਾ ਘਰ ਆ, ਇੱਧਰ ਆ ਸਾਹਮਣੇ। ਤੇ ਆਪਾਂ ਹੁਣ ਅੱਧਾ ਕੁ ਪੰਧ ਪਹੁੰਚ ਆਏ ਆਂ ਤੇ ਬਸ ਅੱਧਾ ਪੰਧ ਹੋਰ ਰਹਿ ਗਿਆ ਤੇ ਆਪਾਂ ਚੱਲੇ ਆਂ, ਪੈਦਲ ਤੁਰ ਕੇ ਚੱਲੇ ਆਂ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਅੱਗੇ ਅੱਗੇ ਤੁਹਾਨੂੰ ਆਪਣਾ ਪਿੰਡ ਵੀ ਦਿਖਾਵਾਂਗੇ ਤੇ ਜੁੜੇ ਰਹੋ ਆਪਣੇ ਨਾਲ। ਤੇ ਦੋਸਤੋ, ਫਾਈਨਲੀ ਆਪਾਂ ਐਂਟਰ ਹੋ ਗਏ ਆਂ ਪਿੰਡ, ਬਸ ਸ਼ੁਰੂ ਹੋ ਗਿਆ ਪਿੰਡ ਹੁਣ। ਤੇ ਅੱਗੇ ਬਸ 2 ਮਿੰਟ ਦਾ ਰਸਤਾ ਹੈ, ਅੱਗੇ ਜਾ ਕੇ ਤੇ ਦੁਕਾਨ ਆ ਜਾਣੀ ਜਿੱਥੋਂ ਆਪਾਂ ਕਟਿੰਗ ਕਰਾਉਣੀ ਹੈ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਤੁਹਾਨੂੰ ਅੱਗੇ ਅੱਗੇ ਸਾਰਾ ਐਕਸਪਲੋਰ ਕਰਾ ਦਿੰਦੇ ਪਿੰਡ। ਜੁੜੇ ਰਹੋ ਆਪਣੇ ਵਲੌਗ ਦੇ ਨਾਲ, ਤੁਸੀਂ ਕਿਤੇ ਜਾਣਾ ਨਹੀਂ। ਤੇ ਮੇਨ ਆਪਣੀ ਐਂਟਰੀ ਹੋ ਗਈ ਹੈ ਹੁਣ ਪਿੰਡ 'ਚ। ਅੱਗੇ ਆ ਦੇਖੋ ਗਲੀ ਜਾਂਦੀ ਹੈ, ਆਹ ਆਪਣੇ ਪਿੰਡ ਦੀ ਗਲੀ ਆ। ਆਪਾਂ ਅੱਗੇ ਅੱਗੇ ਚੱਲੇ ਆਂ ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਬਸ ਥੋੜ੍ਹੀ ਅੱਗੇ ਜਾ ਕੇ 1-2 ਮਿੰਟ ਦਾ, 1 ਮਿੰਟ ਦਾ ਰਸਤਾ ਹੈ ਬਸ, ਜਿਹੜੀ ਆਪਾਂ ਦੁਕਾਨ ਤੇ ਜਾਣਾ ਹੈ। ਤੇ ਪਿੱਛੇ ਸ਼ੋਰ ਆ ਰਿਹਾ ਹੋਣਾ ਤੇ ਪਿੱਛੇ ਆਪਣੇ ਪਿੰਡ ਦੀ ਸ਼ਾਪਾਂ ਆ ਗਈਆਂ ਨੇ। ਆਹ ਇੱਕ ਸਟਾਲ ਲੱਗਦੀ ਹੈ ਇੱਥੇ ਤੇ ਆਪਾਂ ਉਹ ਸਾਹਮਣੇ ਵਾਲੀ ਸ਼ਾਪ ਤੇ ਜਾਣਾ ਹੈ ਤੇ ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਹੋਰ ਵਧੀਆ ਬਾਈ, ਵਧੀਆ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਆਹ ਆਪਣੇ ਪਿੰਡ ਦੀ ਸ਼ਾਪ ਆ ਇੱਕ, ਤੇ ਇੱਧਰ ਮੈਡੀਕਲ ਆ। ਤੇ ਜੁੜੇ ਰਹੋ ਆਪਣੀ ਸ਼ਾਪ ਦੇ ਨਾਲ, ਸੌਰੀ, ਆਪਣੇ ਵਲੌਗ ਦੇ ਨਾਲ। ਤੇ ਆਪਾਂ ਜਾ ਕੇ ਤੁਹਾਨੂੰ ਦਿਖਾਣਾ ਹੈ ਇੱਧਰ ਦੀ ਵੀਡੀਓ। ਦੋਸਤੋ, ਆਪਣੀ ਚੈੱਕ ਕਰੋ ਕਟਿੰਗ, ਆਪਾਂ ਕਟਿੰਗ ਕਰਾਈ ਜਾਂਦੇ ਆਂ ਤੇ ਨਾਲ ਨਾਲ ਵੀਡੀਓ ਵੀ ਬਣਾਈ ਜਾਂਦੇ ਆਂ ਤੇ ਜ਼ੂਮਿੰਗ ਵੀ ਕੀਤੀ ਜਾਂਦੇ ਆਂ। ਤੇ ਆਪਣਾ ਬ੍ਰਦਰ ਆਸਰਾ ਹੈ। ਤੇ ਦੇਖੋ, ਆਪਣੀ ਕਟਿੰਗ ਚੈੱਕ ਕਰੋ ਕਿੰਨੀ ਘੈਂਟ ਹੈ। ਤੇ ਆਪਣਾ ਵੀਰਾ ਹੀ ਹੈ, ਬ੍ਰਦਰ ਹੀ ਹੈ, ਮਤਲਬ ਆਪਣੇ ਪਿੰਡ ਦਾ ਹੈ, ਰਿਸ਼ਤੇਦਾਰ ਵੀ ਲੱਗਦਾ ਆਪਣਾ। ਤੇ ਕਟਿੰਗ ਬਹੁਤ ਘੈਂਟ ਕਰਦਾ ਹੈ। ਤੇ ਦੋਸਤੋ, ਤੁਸੀਂ ਵੀ ਆਓ, ਵਿਜ਼ਿਟ ਕਰੋ ਆਪਣੇ ਵੀਰੇ ਦੀ ਸ਼ਾਪ ਤੇ। ਤੇ ਸ਼ਾਪ ਵਾਲਾ ਵੀਰਾ ਬਹੁਤ ਘੈਂਟ ਹੈ। ਤੇ ਆਪਾਂ ਜਿਹੜਾ ਵੀ ਕੰਮ ਕਰਾਈਦਾ, ਬਸ ਇਹਨਾਂ ਕੋਲੋਂ ਹੀ ਕਰਾਈਦਾ। ਤੇ ਰਿਸ਼ਤੇਦਾਰ ਵੀ ਪੈਂਦੇ ਆ ਤੇ ਵੈਸੇ ਵੀ ਕੰਮ ਬਹੁਤ ਨਾਈਸ ਕਰਦਾ ਮੁੰਡਾ, ਬਹੁਤ ਘੈਂਟ ਹੈ ਇਹਨਾਂ ਦਾ ਕੰਮ। ਤੇ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ ਜਲਾਲਾਬਾਦ ਪਿੰਡ 9 ਬ੍ਰਾਂਚ। ਕਟਿੰਗ ਕਰਾ ਲਈ ਆ ਤੇ ਬਸ ਆਹ ਕਲਰ ਲਾਉਣ ਲੱਗੇ ਆ ਤੇ ਥੋੜ੍ਹੇ ਟਾਈਮ ਤੱਕ ਆਪਾਂ ਫ੍ਰੀ ਹੋ ਜਾਣਾ ਤੇ ਫਿਰ ਆਪਾਂ ਮਿਲਦੇ ਆ ਨੈਕਸਟ ਵਲੌਗ। ਤੋ ਹੁਣ ਚੱਲਦੇ ਆ ਆਪਾਂ ਘਰ, ਆਪਣੀ ਕਟਿੰਗ ਕੁਟਿੰਗ ਹੋ ਗਈ ਤੇ ਬਸ ਆਪਾਂ ਚੱਲੇ ਆ ਘਰ ਹੁਣ ਤੇ ਮਿਲਦੇ ਆ ਅਗਲੀ ਨੈਕਸਟ। ਤੋ ਆਪਾਂ ਖਾਣੇ ਮੋਮੋਸ, ਚੈੱਕ ਕਰੋ ਆਪਣੇ ਪਿੰਡ ਦੇ। ਤੇ ਆਪਾਂ ਤੁਹਾਨੂੰ ਕਰਾ ਰਹੇ ਆ ਟੈਸਟ ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਕਰੋ ਆਪਣੇ ਪਿੰਡ ਦੇ ਮੋਮਸ, ਬਹੁਤ ਹੀ ਘੈਂਟ ਹੁੰਦੇ ਨੇ, ਮੁੰਡੇ ਬਹੁਤ ਮਿਹਨਤ ਕਰਦੇ ਪਏ ਨੇ, ਚੈੱਕ ਕਰੋ। ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ, ਕਰ ਲਓ ਸਬਸਕ੍ਰਾਈਬ। ਚਲੋ ਗਾਇਸ, ਕਰਦੇ ਆ ਸਟਾਰਟ ਮੋਮੋਸ ਖਾਣੇ, ਆ ਜਾਓ। ਕਰੋ ਗਾਇਸ ਮੋਮੋਸ।
ਵੈਰੀ ਗੁੱਡ ਮੇਰਾ ਵੀਰ, ਤੈਨੂੰ ਰੱਬ ਮਿਹਰ ਕਰੇ।
ਕਿਆ ਬਾਤ ਹੈ। ਕਿ ਦੋਸਤੋ, ਹੁਣ ਆਪਾਂ ਚੱਲੇ ਆ ਘਰੇ ਨਹਾ ਨੂਹ ਕੇ, ਤੇ ਵਲੌਗ ਆਪਣਾ ਸਾਰਾ ਦੇਖ ਲਿਓ ਤੇ ਮਿਲਦੇ ਆ ਫਿਰ ਕੱਲ ਨਵੇਂ ਵਲੌਗ 'ਚ। Bye bye.